ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸਤਾਰਾਂ ਅਠਾਰਾਂ ਦੀ। ਜਿਹੜਾ ਸਤਾਰਾਂ ਅਠਾਰਾਂ ਦਾ ਕੱਲ੍ਹ ਦਾ ਰੇਟ ਰਿਹਾ ਬਾਈ, ਉਹ ਸੈਂਤੀ ਸੌ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਜਿਹੜਾ ਰੇਟ ਰਿਹਾ, ਉਹ ਤਿੰਨ ਹਜ਼ਾਰ ਤੇ ਇਕਾਹਠ ਰੁਪਏ ਰਿਹਾ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਕੱਲ੍ਹ ਸਾਢੇ ਇਕੱਤੀ ਸੌ ਰੁਪਏ 'ਤੇ ਗਈ ਹੈ। ਕੱਲ੍ਹ ਕੁਝ ਕੁ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਵੀ ਚੌਂਤੀ ਸੌ ਰੁਪਏ ਨੂੰ ਪੰਦਰਾਂ ਸੌ ਨੌ ਪਹੁੰਚ ਚੁੱਕੀ ਹੈ, ਪਰ ਨਹੀਂ ਬਾਈ, ਹਾਲ ਦੀ ਘੜੀ ਜਿਹੜੀ ਸਾਡੇ ਕੋਲੇ ਮੰਡੀਆਂ ਦੀ ਰਿਪੋਰਟ ਹੈ, ਉਹਦੇ ਵਿੱਚ ਜਿਹੜਾ ਸਿਰਾ ਗਿਆ ਉਹ ਇਕੱਤੀ ਸੌ ਨੱਬੇ ਰੁਪਏ ਸੀਜ਼ਨ ਦਾ ਸਿਰਾ ਗਿਆ। ਤੁਹਾਨੂੰ ਫੇਰ ਦੱਸ ਦਈਏ, ਸੀਜ਼ਨ ਦਾ ਜਿਹੜਾ ਹੁਣ ਦਾ ਸਿਰਾ ਨਾ, ਉਹ ਇਕੱਤੀ ਸੌ ਨੱਬੇ ਰੁਪਏ ਪਹੁੰਚਿਆ, ਪਰ ਚੌਂਤੀ ਚੌਂਤੀ ਸੌ ਵਾਲੀ ਕੋਈ ਗੱਲ ਨਹੀਂ ਬਾਈ, ਇਹ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ। ਹਾਲ ਦੀ ਘੜੀ ਇਹੋ ਜਿਹਾ ਕੁਛ ਨਹੀਂ ਮਾਰਕੀਟ ਦੇ ਵਿੱਚ ਵੀ ਜੇ ਤੁਸੀਂ ਕਹਿ ਦੋ ਵੀ ਪੰਦਰਾਂ ਸੌ ਨੌ ਇੰਨੀ ਉੱਤੇ ਪਹੁੰਚ ਜੂਗੀ। ਇਹਦਾ ਸਤਾਰਾਂ ਅਠਾਰਾਂ ਵੀ ਜਿਹੜੀ ਮੰਨ ਕੇ ਚਲੋ ਬੈਸਟ ਬੈਸਟ ਕੁਆਲਿਟੀ ਹੈ, ਉਹ ਇੱਥੋਂ ਤੱਕ ਪਹੁੰਚਦੀ ਨਹੀਂ। ਐਵਰੇਜ ਰੇਟ ਸਤਾਰਾਂ ਅਠਾਰਾਂ ਦਾ ਵੀ ਸਾਢੇ ਤੇਤੀ ਚੌਂਤੀ ਸੌ ਹੈ। ਹੁਣ ਗੱਲ ਕਰਦੇ ਹਾਂ ਮੱਕੀ ਦੀ। ਮੱਕੀ ਦਾ ਜਿਹੜਾ ਗਿੱਲੀ ਦਾ ਰੇਟ ਰਿਹਾ, ਉਹ ਬਾਰਾਂ ਸੌ ਤੋਂ ਸਤਾਰਾਂ ਸੌ ਰੁਪਏ ਰਿਹਾ ਜੀ। ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ, ਉਹ ਦੋ ਹਜ਼ਾਰ ਰੁਪਏ ਤੋਂ ਲੈ ਕੇ ਬਾਈ ਸੌ ਤੇ ਤੀਹ ਰੁਪਈਆਂ ਤੱਕ ਰਿਹਾ ਜੀ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਸਾਢੇ ਤੇਈ ਸੌ ਰੁਪਏ ਤੱਕ ਪਹੁੰਚੀ ਸੀਗੀ ਜੀ, ਜਿਹਦੇ ਵਿੱਚ ਯੂਪੀ ਦੀਆਂ ਮੰਡੀਆਂ ਸੀ ਕੁਝ ਕੁ, ਕੁਝ ਕੁ ਮੰਡੀਆਂ ਦਿੱਲੀ ਦੀਆਂ ਸੀਗੀਆਂ, ਅਤੇ ਪਰ ਜਿਹੜੀ ਪੰਜਾਬ ਦੀ ਮਾਰਕੀਟ ਹੈ, ਉਹ ਸਾਢੇ ਕੁ ਬਾਈ ਸੌ ਰੁਪਏ ਤੱਕ ਕੱਲ੍ਹ ਗਈ ਹੈ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਰੇਟ ਆ ਬਾਈ, ਹਾਲ ਦੀ ਘੜੀ ਸਟੇਬਿਲਿਟੀ ਬਣੀ ਹੋਈ ਹੈ, ਪਰ ਜੇ ਆਪਾਂ ਮੰਡੀਵਾਰ ਗੱਲ ਕਰਕੇ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਦਿੱਲੀ ਮੰਡੀ ਦੀ, ਜਿੱਥੇ ਕੱਲ੍ਹ ਦਾ ਜਿਹੜਾ ਰੇਟ ਰਿਹਾ ਬਾਈ, ਓਵਰਆਲ ਮਾਰਕੀਟ ਦਾ ਸਾਢੇ ਤਿਹੱਤਰ ਸੌ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਆਵਕ ਤੋਂ ਬਾਅਦ ਜਾਂ ਬੋਲੀ ਤੋਂ ਬਾਅਦ ਗੱਲ ਕਰੀਏ, ਬੋਲੀ ਤੋਂ ਬਾਅਦ ਜਿਹੜਾ ਰੇਟ ਗਿਆ ਜੀ, ਉਹ ਸਾਢੇ ਕੁ ਪਝੱਤਰ ਸੌ ਰੁਪਈਏ ਕੱਲ੍ਹ ਦਾ ਗਿਆ। ਜੇ ਰਾਜਸਥਾਨ ਦੀਆਂ ਮੰਡੀਆਂ ਦੀ ਗੱਲ ਕਰਕੇ, ਇਕਾਹਠ ਸੌ ਤੋਂ ਲੈ ਕੇ ਇਕਾਹਠ ਸੌ ਪਝੱਤਰ ਰੁਪਈਆਂ ਤੱਕ ਰਿਹਾ ਜੀ। ਉਸ ਤੋਂ ਬਾਅਦ ਜੇ ਮੱਧ ਪ੍ਰਦੇਸ਼ ਦੀਆਂ ਮੰਡੀਆਂ ਦੀ ਗੱਲ ਕਰੀਏ, ਇਸ ਅਠੱਤਰ ਸੌ ਰੁਪਈਏ ਤੱਕ ਗਿਆ। ਪਰ ਜੇ ਜੈਪੁਰ ਸਿਟੀ ਦੀ ਗੱਲ ਕਰੀਏ, ਜੈਪੁਰ ਸਿਟੀ ਤਿਹੱਤਰ ਸੌ ਤੋਂ ਲੈ ਕੇ ਬਿਆਸੀ ਸੌ ਰੁਪਈਏ ਤੱਕ ਪਹੁੰਚ ਚੁੱਕੀ ਹੈ ਜੀ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਤਾਲੀ ਸੌ ਰੁਪਈਏ ਤੋਂ ਲੈ ਕੇ ਸਾਢੇ ਉਣਹੱਤਰ ਸੌ ਰੁਪਈਏ ਤੱਕ ਪੰਜਾਬ ਦੀਆਂ ਮੰਡੀਆਂ ਕੱਲ੍ਹ ਗਈਆਂ ਨੇ। ਹੁਣ ਗੱਲ ਕਰਦੇ ਹਾਂ ਆਪਾਂ ਅੱਗੇ ਸਰੋਂ ਦੇ ਰੇਟਾਂ ਦੀ। ਸਰੋਂ ਦਾ ਜਿਹੜਾ ਕੱਲ੍ਹ ਦਾ ਟੌਪ ਰੇਟ ਰਿਹਾ ਬਾਈ, ਉਹ ਸਾਢੇ ਪਝੱਤਰ ਸੌ ਰੁਪਈਏ ਕੱਲ੍ਹ ਦਾ ਟੌਪ ਰੇਟ ਰਿਹਾ ਜੀ। ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਦੀ ਮਾਰਕੀਟ ਇਕਹੱਤਰ ਸੌ ਤੇ ਪੱਚੀ ਕੁ ਰੁਪਈਆਂ ਤੱਕ ਕੱਲ੍ਹ ਪਹੁੰਚੀ ਹੈ ਜੀ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਰੇਟ ਹੈ ਜੀ, ਕੱਲ੍ਹ ਦਾ ਦਿੱਲੀ ਮੰਡੀ ਦਾ ਰੇਟ ਰਿਹਾ ਜਿਹੜਾ ਸਤਾਈ ਸੌ ਤੇ ਪਚਾਸੀ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰਕੇ ਪੰਜਾਬ ਦੀਆਂ ਮੰਡੀਆਂ ਦੀ, ਖੰਨਾ ਮੰਡੀ ਛੱਬੀ ਸੌ ਤੇ ਸੱਤਰ ਰੁਪਈਏ ਜੀ, ਲੁਧਿਆਣਾ ਮੰਡੀ ਛੱਬੀ ਸੌ ਤੇ ਸੱਠ ਰੁਪਈਏ, ਤਰਨਤਾਰਨ ਮੰਡੀ ਛੱਬੀ ਸੌ।